ਸਭ ਨਾਲੋਂ ਵੱਡੀ ਗੱਲ, ਸਭ ਨਾਲੋਂ ਪਹਿਲਾਂ ਜੋ ਮੈਂ ਵਿਧਾਨ ਸਭਾ 'ਚ ਕਿਹਾ ਸੀਗਾ, ਲੁਧਿਆਣੇ ਨੂੰ ਇੱਕ ਪੀਜੀ ਵਰਗਾ, ਪੀਜੀਆਈ ਵਰਗਾ ਹਸਪੀਟਲ ਦੀ ਜ਼ਰੂਰਤ ਆ। ਸਭ ਨਾਲੋਂ ਪਹਿਲਾਂ ਮੇਰਾ ਮੁੱਦਾ ਉਹੀ ਹੋਊਗਾ, ਮੈਂ ਸਭ ਨਾਲੋਂ ਪਹਿਲਾਂ ਉਹਦੇ ਲਈ ਲੈ ਕੇ ਆਉਣਾ ਕੋਈ ਨਾ ਕੋਈ।
ਜੀ, ਪੀਜੀਆਈ ਦਾ ਐਲਾਨ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਵੀ ਕੀਤਾ ਸੀ।
ਦੇ ਵਿੱਚ ਪੁਰਾਣੇ ਕਾਂਗਰਸੀ ਜਿਹੜੇ ਆਹਮੋ ਸਾਹਮਣੇ ਹੋਣਗੇ, ਬੇਸ਼ੱਕ ਪਾਰਟੀਆਂ ਦੇ ਵੱਖੋ ਵੱਖਰੇ ਚਿਹਰੇ ਹੋ ਗਏ ਨੇ, ਪਰ ਪੁਰਾਣੇ ਕਾਂਗਰਸੀ ਆਹਮੋ ਸਾਹਮਣੇ ਹੋਣਗੇ।
ਆਹੀ ਤਾਂ ਹੁਣ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ, ਆ ਜਾ ਤੂਤਾਂ ਵਾਲੇ ਖੂਹ ਤੇ, ਗੱਲਾਂ ਹੋਣਗੀਆਂ ਮੂੰਹ ਤੇ।
ਜੇ ਅਗਰ ਗੱਲ ਕਰੀਏ ਸਰ, ਤੁਸੀਂ ਜਿਹੜੇ ਅ, ਹੁਣ ਕਿੱਦਾਂ ਦੇਖਦੇ ਹੋ, ਕਿਉਂਕਿ ਰਵਨੀਤ ਬਿੱਟੂ ਜਿਹੜੇ ਹੈਗੇ ਨੇ, ਪਰ ਤੁਸੀਂ ਵੀ ਪਾਰਟੀ ਛੱਡ ਕੇ ਆਏ ਸੀਗੇ, ਬਿੱਟੂ ਨਾਲ ਤੁਸੀਂ ਵੀ ਕਈ ਸਮੇਂ ਕੰਮ ਕੀਤਾ, ਤੁਸੀਂ ਕੀ ਮੰਨ ਕੇ ਚੱਲਦੇ ਹੋ?
ਦੇਖੋ, ਸੇਵਾ ਹੁੰਦੀ ਹੈ ਮੇਰੀ ਦੋ ਸਾਲ ਲੋਕ- ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਮੇਰੀ ਦੋ ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਉਹਨਾਂ ਦੀ ਜ਼ਿੰਮੇਵਾਰੀ, ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਹੈ ਲੁਧਿਆਣੇ।
ਚੋਟੀ ਦੀ ਟੱਕਰ ਰਹੇਗੀ ਸਰ, ਚੋਟੀ ਦੀ
ਕਿੰਨਾ ਮੰਨਦੇ ਹੋ, ਬਿੱਟੂ ਨਾਲ ਜਾਂ ਕਾਂਗਰਸ ਨਾਲ?
ਦੇਖੋ, ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ। ਦਸ ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ, ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ ਉਹਨੂੰ ਵੀ ਦੇਖ ਲਿਆ। ਸਾਡੇ ਅਸੀਂ ਆਪਣੇ ਆਪ ਨੂੰ ਕਹਿੰਦੇ ਆ, ਸਾਡੇ ਦੋ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਪਹੁੰਚਾਈ ਸਾਡੇ ਸੁਪਰੀਮੋ ਤੱਕ, ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ।
ਜੀ, ਰਵਨੀਤ ਬਿੱਟੂ ਕਈ ਸਾਲਾਂ ਤੋਂ ਐਮਪੀ ਵੀ ਇੱਥੇ ਰਹੇ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਕੀ ਕਾਰਨ ਹੈ ਕਿ ਉਹ ਫਿਰ ਦਾਅਵਾ ਕਰ ਰਹੇ ਨੇ ਕਿ ਅਸੀਂ ਬੀਜੇਪੀ ਦੀ ਝੋਲੀ ਜਿੱਤ ਗਏ?
ਪੌਣੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਾ ਚੱਕਿਆ ਹੋਵੇ ਤੇ ਅੱਜ ਆਸ ਨਹੀਂ ਰੱਖਣੀ ਚਾਹੀਦੀ, ਚਾਹੇ ਮੈਂ ਹੋਵਾਂ ਚਾਹੇ ਬਿੱਟੂ ਹੋਵੇ। ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਲਈ ਆਇਆ ਵਾਂ ਔਰ ਬਾਲਾ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਕਿ ਲੁਧਿਆਣੇ ਦੀ ਸੇਵਾ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਮੇਰੀ ਲਾਈ ਗਈ ਆ ਬਤੌਰ ਲੋਕ ਸਭਾ ਲੁਧਿਆਣਾ।